ਹਾਂਜੀ ਪ੍ਰਧਾਨ ਜੀ, ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ, ਇਹਦੇ ਬਾਰੇ ਦੱਸਿਓ ਜਰਾ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ ਸਤਿਗੁਰੂ ਕਬੀਰ ਸਾਹਿਬ ਜੀ ਦਾ 626ਵਾਂ ਪ੍ਰਕਾਸ਼ ਦਿਹਾੜਾ ਜੋ ਦੀਨਾਨਗਰ ਵਿੱਚ ਮਨਾਇਆ ਗਿਆ ਹੈ, ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਵਿੱਚ ਮਨਾਇਆ ਗਿਆ ਹੈ, ਜਿਸ ਵਿੱਚ ਠੰਡੇ ਜਲ ਦੀਆਂ ਛਬੀਲਾਂ ਲੱਗੀਆਂ ਹਨ, ਲੰਗਰ ਅਟੁੱਟ ਵਰਤਾਏ ਜਾ ਰਹੇ ਆ ਔਰ ਆਪ ਇਲਾਕੇ ਦੀ ਜਨਤਾ ਦਾ ਮੈਂ ਬਹੁਤ ਬਹੁਤ ਸਹਿਯੋਗ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਵਿੱਚ ਉਪਰਾਲਾ ਕੀਤਾ ਹੈ। ਮੈਂ ਆਈ ਹੋਈ ਦੂਰ ਦੂਰ ਤੋਂ ਸੰਗਤ ਦਾ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੁਮਾਇੰਦਿਆਂ ਦਾ, ਵੱਖ-ਵੱਖ ਆਏ ਹੋਏ ਇਹ ਆਪਣੇ ਸੇਵਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਅੱਗੇ ਤੋਂ ਵੀ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਸਤਿਗੁਰੂ ਕਬੀਰ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾਏਗਾ ਔਰ ਬਲਾਕ ਲੈਵਲ ਤੇ ਮਨਾਇਆ ਜਾਏਗਾ। ਧੰਨਵਾਦ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀਆਂ ਦਾ ਅੱਜ 626ਵਾਂ ਪ੍ਰਕਾਸ਼ ਦਿਹਾੜਾ ਸਮੂਹ ਸਾਧ ਸੰਗਤ ਅਤੇ ਬਲਾਕ ਦੀਨਾਨਗਰ ਦੀ ਕਮੇਟੀ ਨੇ ਬੜੇ ਸ਼ਰਧਾ ਦੇ ਭਾਵ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਵੇਰ ਤੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਅਤੇ ਲੰਗਰ ਭੰਡਾਰਾ ਬੜੇ ਹੀ ਖੁੱਲ੍ਹੇ ਅਟੁੱਟ ਵਰਤ ਰਿਹਾ ਹੈ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਤਿਗੁਰੂ ਕਬੀਰ ਸਾਹਿਬ ਜੀ ਨੇ ਪ੍ਰੇਮ ਦੀ ਗੱਲ ਕੀਤੀ, ਆਪਸ ਵਿੱਚ ਸਾਨੂੰ ਮਿਲ ਕੇ ਰਹਿਣਾ ਚਾਹੀਦਾ, ਆਪਣੇ ਗੁਰੂਆਂ ਪੀਰਾਂ ਦਾ ਜੋ ਪ੍ਰਕਾਸ਼ ਦਿਹਾੜੇ ਮਨਾਉਣੇ ਚਾਹੀਦੇ ਆ ਤੇ ਆਪਸ ਵਿੱਚ ਸਾਡਾ ਜਿਹੜਾ ਸਾਂਝ ਬਣੀ ਰਹੇ ਸਾਰੇ ਪਰਿਵਾਰਾਂ ਦੇ ਵਿੱਚ, ਇਸੇ ਤਰ੍ਹਾਂ ਹੀ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ। ਧੰਨ ਕਬੀਰ, ਧੰਨ ਕਬੀਰ, ਬੋਲੀਏ ਸਤਿਗੁਰੂ ਕਬੀਰ ਸਾਹਿਬ ਜੀ ਕੀ ਜੈ।
ਮੈਂ ਲੰਬੜਦਾਰ ਪਿੰਡ ਮਕਰਾਲੇ ਤੋਂ। ਅੱਜ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ ਕਬੀਰ ਜਯੰਤੀ ਦਾ, ਗੁਰੂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਇਹ ਪ੍ਰਧਾਨ ਸ੍ਰੀ ਓਮ ਪ੍ਰਕਾਸ਼ ਦੀ ਪ੍ਰਧਾਨਗੀ ਹੇਠ ਮਨਾਇਆ ਜਾ ਰਿਹਾ। ਇਹ ਬਲਾਕ ਲੈਵਲ ਤੇ ਮਨਾਇਆ ਜਾ ਰਿਹਾ। ਸਾਰੇ ਵਿਦਿਆਨਕ ਬਲਾਕ ਦੇ ਇਕੱਠੇ ਹੋ ਕੇ ਨੁਮਾਇੰਦੇ ਇਸ ਨੂੰ ਸਾਂਝਾ ਕਰ ਰਹੇ ਨੇ, ਸਾਂਝੇ ਤੌਰ ਤੇ ਮਨਾ ਰਹੇ ਨੇ ਤੇ ਚੜ੍ਹਦੀਆਂ ਕਲਾ ਵੀ ਕੰਮ ਕਰ ਰਹੇ ਨੇ। ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਆ। ਇਸੇ ਤਰ੍ਹਾਂ ਰਲ ਮਿਲ ਕੇ ਆਪਾਂ ਸਾਰੇ ਇਸ ਚੀਜ਼ ਨੂੰ ਗਾਂਹ ਤੋਂ ਲੈ ਕੇ ਤੁਰਾਂਗੇ ਤੇ ਬਲਾਕ ਲੈਵਲ ਤੇ ਹੀ ਮਨਾਵਾਂਗੇ।
ਹਾਂਜੀ ਸਰਪੰਚ ਸਾਹਿਬ, ਜਿਹੜਾ ਪ੍ਰੋਗਰਾਮ ਹੋਇਆ ਇਹਦੇ ਬਾਰੇ ਦੱਸਿਓ ਜਰਾ।
ਮੈਂ ਮਦਨ ਲਾਲ, ਸਾਬਕਾ ਸਰਪੰਚ, ਪਿੰਡ ਕੁੰਡੇ ਫਿਰੋਜ਼ਪੁਰ। ਅੱਜ 22 ਜੂਨ 2024, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦਾ 626ਵਾਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਜੋ ਦੀਨਾਨਗਰ ਸ਼ਹਿਰ ਦੇ ਵਿੱਚ ਇਹ ਲੰਗਰ ਦਾ ਉਪਰਾਲਾ ਇਹ ਮੇਰੇ ਸਾਰੇ ਵੀਰਾਂ ਨੇ, ਸ਼ਹਿਰ ਵਾਸੀਆਂ ਨੇ, ਸਾਰੇ ਸੱਜਣਾਂ ਨੇ ਰਲ ਕੇ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਨੇ ਵੀ ਆਪਣੇ ਸਮੇਂ ਦੇ ਵਿੱਚ ਪਖੰਡਵਾਦ ਤੋਂ ਉੱਠ ਕੇ, ਜ਼ਾਤ ਪਾਤ ਤੋਂ ਉੱਠ ਕੇ ਇਨਸਾਨੀਅਤ ਨੂੰ ਇੱਕ ਕਰਨ ਦਾ ਸੰਦੇਸ਼ ਲੋਕਾਂ 'ਚ ਦਿੱਤਾ ਸੀਗਾ। ਸੋ ਉਸ ਸੰਦੇਸ਼ ਦੀ ਪਾਲਣਾ ਕਰਦਿਆਂ ਹੋਇਆਂ ਇਸ ਭਗਤ ਸਮਾਜ ਨੇ ਬਾਕੀ ਸਾਰੇ ਸਮਾਜਾਂ ਦਾ ਸਹਿਯੋਗ ਲੈ ਕੇ ਜੋ ਸਤਿਗੁਰੂ ਜੀ ਦੇ ਇਸ ਪ੍ਰਕਾਸ਼ ਉਤਸਵ ਦੇ ਸੰਬੰਧ 'ਚ ਇਹ ਲੰਗਰ ਲਗਾਇਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਸੋ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਔਰ ਇਸ ਕਮੇਟੀ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਇਹ ਲੰਗਰ ਲਗਾਇਆ ਹੈ। ਬੋਲੀਏ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕੀ ਜੈ।